ਵਿਆਹ ਤੋਂ 10 ਵਰ੍ਹੇ ਬਾਅਦ ਵੀ ਮੇਰੀ ਕੁੱਖ ਹਰੀ ਨਾ ਹੋਈ। ਮੈਂ ਆਖਿਰ ਨੰਬਰਦਾਰ ਨੂੰ ਦੂਜਾ ਵਿਆਹ ਕਰਵਾਉਣ ਲਈ ਮਨਾ ਹੀ ਲਿਆ, ਕਿਉਂਕਿ ਸ਼ਰਾਬ ਪੀਣ ਲੱਗ ਪਿਆ ਸੀ ਬਹੁਤ। ਨਸ਼ੇ ਛੱਡ ਬੜਾਉਂਦਾ ਹੁੰਦਾ, ਕੀ ਕਰਨੇ ਨੇ 40 ਕਿੱਲੇ ਜ਼ਮੀਨ ਦੇ, ਜੇ ਅਗਾਂਹ ਕੋਈ ਬਾਲੀ ਵਾਰਸ ਹੀ ਨਾ ਹੋਇਆ। ਨਿੱਕੀ ਹੈ ਤਾਂ ਕੱਬੀ, ਪਰ ਮੈਨੂੰ ਵੱਡੀਆਂ ਭੈਣਾਂ ਵਾਂਗ ਮੰਨਦੀ ਏ। ਸੁੱਖ ਨਾਲ ਤਿੰਨ ਮੁੰਡੇ ਹੋਏ, ਤਿੰਨੇ ਮੈਨੂੰ ਮਾਂ ਆਖਦੇ ਨੇ। ਵੱਡਾ ਤਾਂ ਪੈਂਦਾ ਵੀ ਮੇਰੇ ਨਾਲ ਹੀ ਰਿਹਾ। ਨੰਬਰਦਾਰ ਨੇ ਪੀਣੀ ਵੀ ਛੱਡ ਦਿੱਤੀ, ਨਿੱਕੀ ਨੇ ਹਵੇਲੀ ਦਾ ਇਕਲਾਪਾ ਵੀ ਕੱਜ ਦਿੱਤਾ ਤੇ ਮੇਰਾ ਬਾਂਝਪਣ ਵੀ। ਉਹ ਜਦੋਂ ਜਵਾਕਾਂ ਨੂੰ ਝਿੜਕਦੀ ਮਾਰਦੀ, ਮੇਰੇ ਓਹਲੇ ਆ ਕੇ ਲੁਕ ਜਾਂਦੇ। ਕੋਈ ਮੇਰੀ ਬਾਂਹ ਫੜ ਲੈਂਦਾ ਤੇ ਕੋਈ ਮੇਰੀ ਧੌਣ ਦੁਆਲੇ ਬਾਂਹ ਵਲ ਲੈਂਦਾ। ਸ਼ਾਇਦ ਢਿੱਡੋਂ ਜਾਏ ਵੀ ਇੰਨਾ ਮੋਹ ਨਾ ਕਰਦੇ। ਮੈਂ ਬੜਭਾਗੀ ਆਂ। ਮੈਂ ਜ਼ਰੂਰ ਕੋਈ ਪੁੰਨ ਕੀਤੇ ਹੋਣੇ ਆ ਪਿਛਲੇ ਜਨਮ 'ਚ। ਮੈਂ ਕੰਧ ਓਹਲਿਓਂ ਵੀ ਸੁਣ ਕੇ ਵੇਖਿਆ ਕਿ ਉਹਨੇ ਸਾਰੀ ਉਮਰ ਮੈਨੂੰ ਸੌਕਣ ਨਹੀਂ ਸੀ ਆਖਿਆ ਤੇ ਮੈਂ ਵੀ ਆਪਣੇ ਆਪ ਨੂੰ ਸਦਾ ਉਹਦੀ ਬਾਂਦੀ ਸਮਝਿਆ ਏ। ਜਦੋਂ ਵੀ ਸ਼ਹਿਰ ਜਾਵਾਂ, ਉਹਦੇ ਲਈ ਕੁਝ ਖਰੀਦ ਕੇ ਮੈਨੂੰ ਅਥਾਹ ਖੁਸ਼ੀ ਮਿਲਦੀ। ਸਾਨੂੰ ਤਾਂ ਬੰਦਾ ਵੀ ਵੰਡਣਾ ਨਾ ਆਇਆ। ਕਈ ਵਾਰ ਸ਼ਿਕਾਇਤ ਲਾਉਂਦੀ, ਆਖ ਦਿੰਦੀ, ਵੱਡੀਏ, ਤੇਰਾ ਨੰਬਰਦਾਰ ਲੜਦਾ ਸੀ ਰਾਤੀਂ ਮੇਰੇ ਨਾਲ, ਫੇਰ ਨਾ ਆਖੀਂ ਜੇ ਮੈਂ ਟੁਰ ਗਈ, ਸਮਝਾ ਲੈ ਉਹਨੂੰ। ਉਂਜ ਬੜੀ ਵੱਡ ਦਿਲੀ ਏ, ਜੇ ਨੰਬਰਦਾਰ ਕੁਝ ਕਹਿ ਦੇਵੇ ਤਾਂ ਪਰਵਾਹ ਨਹੀਂ ਉਹ ਕਰਦੀ, ਪਰ ਮੇਰਾ ਕਾਲਜਾ ਜ਼ਰੂਰ ਕੋਹਿਆ ਜਾਂਦਾ ਏ। ਜਾਣ ਤੋਂ ਪਹਿਲਾਂ ਮੈਨੂੰ ਵੀ ਮੋਹਰਾ ਦੇ ਜਾਵੀਂ। ਸਿਆਲਾਂ 'ਚ ਇੱਕ ਦਿਨ ਵਿਹੜੇ 'ਚ ਬੈਠੀਆਂ ਧੁੱਪ ਸੇਕ ਰਹੀਆਂ ਸਾਂ ਤਾਂ ਐਵੇਂ ਹੀ ਗੱਲ ਚੱਲ ਪਈ, ਵੈਸੇ ਤਾਂ ਮੈਂ ਤੇਰੇ ਨਾਲ ਧੱਕਾ ਹੀ ਕੀਤਾ ਨਿੱਕੀਏ। ਕੀ ਧੱਕਾ ਕੀਤਾ? ਮਾਪੇ ਗਰੀਬ ਸੀ, ਕੀ ਪਤਾ ਕਿਸੇ ਭੰਗੀ ਪੋਸਤੀ ਨਾਲ ਵਿਆਹ ਛੱਡਦੇ। ਨਾਲੇ ਗਰੀਬਾਂ ਦੀਆਂ ਧੀਆਂ ਬਹੁਤੇ ਸੁਪਨੇ ਨਾ ਹੀ ਲੈਣ ਤਾਂ ਚੰਗਾ ਹੁੰਦਾ ਏ। ਪਤਾ ਹੀ ਨਾ ਲੱਗਿਆ ਵਰ੍ਹਿਆਂ ਦੇ ਵਰ੍ਹੇ ਕਦੋਂ ਲੰਘ ਗਏ। ਸਾਲ ਪਹਿਲੋਂ ਵੱਡੇ ਮੁੰਡੇ ਨੂੰ ਵਿਆਹ ਕੇ ਲਿਆਏ ਤਾਂ ਮੈਂ ਨਨਾਣਾਂ ਤੋਂ ਡਰਦੀ ਬਈ ਕਿਤੇ ਇਉਂ ਨਾ ਆਖ ਦੇਣ ਕਿੱਥੋਂ ਕੁਲੱਛਣੀ ਮੱਥੇ ਲੱਗ ਗਈ, ਪਿੱਛੇ ਲੁਕਦੀ ਫਿਰਾਂ। ਨਿੱਕੀ ਮੇਰੀ ਬਾਂਹ ਫੜ ਕੇ ਕਹਿੰਦੀ, ਵੱਡੀਏ, ਤੇਰਾ ਹੀ ਪੁੱਤ ਐ, ਵਾਰ ਪਾਣੀ। ਮੇਰੇ ਪੈਰ ਜ਼ਮੀਨ 'ਤੇ ਨਾ ਲੱਗਣ। ਮਹੀਨਾ ਕੁ ਪਹਿਲਾਂ ਚੱਕਰ ਆ ਕੇ ਐਸੀ ਡਿੱਗੀ, ਬੇਹੋਸ਼ ਹੋ ਗਈ। ਮੁੰਡੇ ਫਟਾਫਟ ਹਸਪਤਾਲ ਲੈ ਗਏ। ਨਾਮੁਰਾਦ ਬਿਮਾਰੀ ਨਿਕਲੀ। ਇਹਨੂੰ ਕਹਿੰਦੇ ਆ ਅਚਿੰਤੇ ਬਾਜ ਪੈਣੇ। ਥੋੜ੍ਹੇ ਚਿਰ ਦੀ ਪ੍ਰਾਹੁਣੀ ਆ, ਮੇਰੇ ਤਾਂ ਹੌਲ ਪੈਂਦੇ ਨੇ, ਅੰਦਰ ਵੜ ਕੇ ਰੋ ਲੈਂਦੀ ਆਂ, ਤਾਨੇ ਮਿਹਣੇ ਦੇ ਲੈਂਦੀ ਆਂ ਰੱਬ ਨੂੰ, ਰੱਬਾ, ਕੀ ਵਿਗਾੜਿਆ ਉਹਨੇ ਭੋਰਾ ਭਰ ਨੇ ਤੇਰਾ? ਪੇਕਿਆਂ ਦੀ ਕਮਜ਼ੋਰੀ ਕਰਕੇ ਆਪ ਤੋਂ 15 ਵਰ੍ਹੇ ਵੱਡੇ ਮਰਦ ਨਾਲ ਵਿਆਹ ਕਰਵਾਇਆ, ਕਦੇ ਕੋਈ ਗਿਲਾ ਸ਼ਿਕਵਾ ਨਹੀਂ ਕੀਤਾ, ਤੇ ਮੈਂ ਕੰਡਿਆਲੀ ਥੋਹਰ, ਮੈਨੂੰ ਕਿਉਂ ਭੁੱਲ ਗਿਆ ਤੂੰ? ਐਵੇਂ ਥਾਂ ਈ ਘੇਰੀ ਬੈਠੀ ਆਂ ਨਾ, ਨਿਆਂ ਨਹੀਂ ਓ ਇਹ ਤੇਰਾ। ਮੌਤ ਬੰਦੂਕ ਚੋਂ ਨਿਕਲੀ ਗੋਲੀ ਹੋਵੇ ਤਾਂ ਮੂਹਰੇ ਹੋ ਜਾਵਾਂ। ਨੰਬਰਦਾਰ ਨੇ ਮੁੰਡੇ ਦੇ ਵਿਆਹ ਤੇ ਵੀ ਨਹੀਂ ਪੀਤੀ। ਪਰਸੋਂ ਚੌਥੇ ਪਾਣੀ ਮੰਗਿਆ, ਲੈ ਕੇ ਗਈ ਤਾਂ ਦੇਖਿਆ ਬੈਠਕ 'ਚ ਬੋਤਲ ਖੋਲ੍ਹੀ ਜਾਵੇ। ਆਂਹਦਾ, ਨੀਂਦਰ ਨਹੀਂ ਆਉਂਦੀ। ਤੇ ਮੈਂ ਆਖਿਆ, ਜੇ ਬੁੜ੍ਹੀ ਨੂੰ ਨੀਂਦ ਨਾ ਆਵੇ ਤਾਂ ਉਹ ਕੀ ਕਰੇ? ਹੁਣ ਪਹਿਲਾਂ ਵਾਂਗੂੰ ਹੱਸਿਆ ਨਹੀਂ ਜਾਂਦਾ। ਇੱਕ ਦਿਨ ਕਹਿੰਦੀ, ਗੁੱਸੇ ਏਂ ਵੱਡੀਏ ਕਿਸੇ ਗੱਲ ਤੋਂ? ਮੇਰੇ ਦਿਲ ਨੂੰ ਵੱਟ ਆ ਗਿਆ। ਆਉਣੀ ਆਂ ਕਹਿ ਕੇ ਬਾਹਰ ਆ ਗਈ। ਚੁਬਾਰੇ ਜਾ ਭੂਬਾਂ ਮਾਰ ਕੇ ਰੋਈ, ਫਿਰ ਜਾ ਕੇ ਮਨ ਹਲਕਾ ਹੋਇਆ। ਹੁਣ ਕਿਹੜੇ ਜਿਗਰੇ ਨਾਲ ਉਹਨੂੰ ਦੱਸਾਂ, ਮੇਰੀਏ ਬੁਲਬੁਲੇ, ਤੇਰੇ ਤੋਂ ਗੁੱਸੇ ਹੋ ਕੇ ਮੈਂ ਜਾਣਾ ਕਿੱਥੇ ਐ? ਗੁੱਸੇ ਤਾਂ ਮੈਂ ਉਸ ਰੱਬ ਨਾਲ ਆਂ, ਜੋ ਮੋਤੀਆਂ ਦੀ ਮਾਲਾ ਚੋਂ ਮੇਰਾ ਕੋਹੇ-ਨੂਰ ਹੀਰਾ ਖੋਹਣ ਨੂੰ ਫਿਰਦਾ ਏ। ਰਾਤ ਨੂੰ ਕਈ ਕਈ ਵਾਰ ਉੱਠ ਕੇ ਵੇਖਦੀ ਆਂ, ਉਹਨੂੰ ਚੁੱਪ ਚਪੀਤੇ ਜਾਣ ਨਹੀਂ ਜੇ ਦੇਣਾ। ਚਲੋ, ਮਰਦਿਆਂ ਨਾਲ ਮਰਿਆ ਤਾਂ ਨਹੀਂ ਓ ਜਾਂਦਾ, ਪਰ ਉਹਨੂੰ ਮੈਂ ਝੋਲੀ ਪਵਾ ਕੇ ਲੈ ਆਈ ਸਾਂ, ਉਹ ਜਾਊ ਵੀ ਮੇਰੀ ਝੋਲੀ ਵਿੱਚ ਈ। ਸ਼ੁਕਰੀਆ ਦੋਸਤੋ।